ਅੱਜ
ਨਹੀਂ, ਤੁਸੀਂ ਤਾਂ ਯਾਰ ਇੱਕ ਮਿੰਟ, ਜਿਵੇਂ ਟ੍ਰੈਫਿਕ ਦਾ ਥਾਣੇਦਾਰ ਨਹੀਂ ਹੁੰਦਾ ਵੀ ਐਂ ਗੱਡੀ ਰੋਕ ਕੇ ਲਾਓ ਜੀ ਸਾਈਡ ਤੇ।
ਨਹੀਂ ਨਹੀਂ, ਕੋਈ ਗੱਲ ਨਹੀਂ ਸਰ।
ਹੱਸਦਾ ਮੈਂ ਭਰਾ ਨੂੰ।
ਸਰ, ਅੱਜ ਆਏ ਹੋ ਸਰ, ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਤਾਂ ਇਹ ਰੇਲਵੇ ਦਾ, ਰੇਲਵੇ ਪਰਿਵਾਰ ਦਾ ਜਿਹੜਾ ਇਹ ਬਿਲਡਿੰਗ ਤਿਆਰ ਹੋ ਕੇ ਮਹੀਨਾ ਕੁ ਹੋ ਗਿਆ ਸੀ, ਕਿਉਂਕਿ ਹੜ੍ਹ ਦਾ ਟਾਈਮ ਸੀ, ਪੰਜਾਬ ਦੇ ਵਿੱਚ ਬੜਾ ਨੁਕਸਾਨ ਹੋਇਆ ਸੀ, ਇਸ ਕਰਕੇ ਉਦਘਾਟਨ ਕਰਦੇ ਇਸ ਗੱਲ ਦੇ ਚੰਗੇ ਨਹੀਂ ਲੱਗਦੇ ਸੀ। ਇਸ ਕਰਕੇ ਅੱਜ ਹੁਣ ਥੋੜ੍ਹਾ ਜਿਹਾ ਜਿਹੜਾ ਇਹ ਮੈਂ ਸਮਝਦਾ ਉਹ ਪਾਣੀ ਘਟਿਆ ਏ, ਰਸੀਡ ਹੋਇਆ, ਤੇ ਉਸ ਤੋਂ ਬਾਅਦ ਅੱਜ ਰੇਲਵੇ ਦਾ ਜਿਹੜਾ ਇੱਕ ਸਾਡਾ ਡਿਸਪੈਂਸਰੀ ਸੀ, ਉਹ ਲੁਧਿਆਣੇ ਦੇ ਹਿਸਾਬ ਦੇ ਨਾਲ ਬਹੁਤ ਜਿਹੜਾ ਉਹ ਛੋਟਾ ਸੀ, ਤੇ ਹੁਣ ਇਹ 7 ਕਰੋੜ ਤੋਂ ਉੱਤੇ ਰੁਪਈਆ ਲਾ ਕੇ ਉਹ ਸੁਵਿਧਾ ਜਿਹੜੀ ਕ੍ਰੀਏਟ ਕੀਤੀ ਗਈ ਆ, ਜਿਹਦੇ ਵਿੱਚ ਰੇਲਵੇ ਤਾਂ ਹੈ ਹੀ ਹੈ, ਜਿਹਦੇ ਵਿੱਚ ਸੈਂਟਰ ਗੌਰਮੈਂਟ ਦੇ ਵੀ ਸਾਡੇ ਮੁਲਾਜ਼ਮ ਸੈਂਟਰ ਦੇ ਰੇਟ ਤੇ ਉਹ ਜਿਹੜਾ ਇਹ ਉਹਨਾਂ ਦਾ ਟਰੀਟਮੈਂਟ, ਇਲਾਜ ਉੱਥੇ ਹੋ ਸਕਦਾ। ਅੱਗੇ ਅਸੀਂ ਇਹ ਸੋਚ ਰਹੇ ਹਾਂ ਵੀ ਉਹਨੂੰ ਹੋਰ ਵੀ ਆਉਣ ਵਾਲੇ ਦਿਨਾਂ 'ਚ ਵੱਡਾ ਕਰਾਂਗੇ ਲੁਧਿਆਣੇ ਦੇ ਹਿਸਾਬ ਦੇ ਨਾਲ। ਤੇ ਦੂਜੀ ਗੱਲ ਆ, ਇਹ ਬਹੁਤ ਇੱਕ ਓਮੈਕਸ ਨੇ, ਕਿਉਂਕਿ ਅਸੀਂ ਉਹਨਾਂ ਨਾਲ ਸ਼ੇਅਰਿੰਗ ਬੇਸ ਤੇ ਇਹ ਜ਼ਮੀਨ ਆ ਜਿਹੜੀ ਉਹਨਾਂ ਨੇ ਆਪਣੀ ਕਮਰਸ਼ੀਅਲ ਵੀ ਯੂਜ਼ ਕੀਤੀ, ਤੇ ਸਾਨੂੰ ਸਾਡਿਆਂ ਲਈ ਇਹ ਅਲੱਗ-ਅਲੱਗ ਤਰ੍ਹਾਂ ਦੇ ਫਲੈਟ ਜਿਹੜੇ ਸਾਡੇ ਆਫੀਸਰ, ਸਾਡੇ ਮੁਲਾਜ਼ਮ ਰੇਲਵੇ ਦੇ, ਉਹਨਾਂ ਨੂੰ ਬਹੁਤ ਵਧੀਆ ਇਹ ਫਲੈਟ ਬਣਾ ਕੇ ਦਿੱਤੇ ਨੇ, ਜਿਹਨੂੰ ਅੱਜ ਦੇਖਣ ਆਏ ਸੀ। ਤੇ ਮੈਨੂੰ ਬੜੀ ਤਸੱਲੀ ਹੋਈ ਜਿਹੜੇ ਓਮੈਕਸ ਨੇ ਸਾਡੇ ਰੇਲਵੇ ਕਰਮਚਾਰੀਆਂ ਲਈ ਇਹ ਫਲੈਟ ਬਣਾਏ ਨੇ, ਜਿਹਦੇ ਵਿੱਚ ਖੇਡਣ ਦੇ ਲਈ ਅਲੱਗ ਸਪੇਸ ਬੜੀ ਵਧੀਆ ਬਣਾਈ ਆ, ਸਾਡੇ ਕਲੱਬ ਬਣਿਆ ਏ ਉਹਦੇ ਲਈ। ਤੇ ਅਸੀਂ ਇਸੇ ਤਰੀਕੇ ਦਾ ਮਾਡਲ ਆ ਹੋਰ ਜਗ੍ਹਾ ਵੀ ਸਾਡੀ ਕੋਸ਼ਿਸ਼ ਰਹੂਗੀ ਅੱਗੇ ਵੀ ਅਸੀਂ ਮੁਲਾਜ਼ਮਾਂ ਲਈ ਵਧੀਆ ਤੋਂ ਵਧੀਆ, ਕਿਉਂਕਿ ਜਿਹੜਾ ਉਹਨਾਂ ਨੇ ਕੰਮ ਕਰਨਾ ਹੈ, 24 ਘੰਟੇ ਡਿਊਟੀ ਦੇਣੀ ਹੈ ਰੇਲਵੇ ਦੀ, ਤਾਂ ਕਦੇ ਦੀਵਾਲੀ ਤੇ ਦੁਸਹਿਰੇ ਨੂੰ ਕੋਈ ਛੁੱਟੀ ਨਹੀਂ, ਹੋਲੀ ਨੂੰ ਕੋਈ ਛੁੱਟੀ ਨਹੀਂ ਰੇਲਵੇ ਵਾਲਿਆਂ ਤਾਂ ਸਾਰਾ ਦਿਨ ਕੰਮ ਕਰਦੇ ਆ, ਸੇਵਾ ਕਰਦੇ ਆ ਦੇਸ਼ ਲਈ। ਤੇ ਇਸ ਕਰਕੇ ਉਹਨਾਂ ਨੂੰ ਵੀ ਦੇਖਭਾਲ ਰੱਖਣਾ ਸਾਡੀ ਜ਼ਿੰਮੇਵਾਰੀ ਆ ਨਾ। ਤੇ ਇਹ ਬਹੁਤ ਬੜੀ ਸ਼ੁਰੂਆਤ ਇੱਕ ਆ ਪੰਜਾਬ ਦੇ ਵਿੱਚ। ਸਾਡੇ ਫਿਰੋਜ਼ਪੁਰ ਡਿਵੀਜ਼ਨ ਆ ਜਿਹੜੀ ਰੇਲਵੇ ਦੀ, ਅੱਜ DRM ਸਾਹਿਬ, ਸਾਡੇ ਸਾਰੇ ਆਫੀਸਰ, ਸਾਡੀ ਟੀਮ ਅੱਜ ਇਹਨਾਂ ਨੂੰ ਅਸੀਂ ਦੇਖਣ ਆਏ ਸੀ। ਤੇ ਇਹ ਜਿਨ੍ਹਾਂ ਦੇ ਇੱਕ ਲੋਟਰੀ ਸਿਸਟਮ ਇਹ ਵੰਡਣ ਦਾ ਸ਼ੁਰੂ ਕੀਤਾ ਹੈ, ਉਹ ਜਿਨ੍ਹਾਂ ਜਿਨ੍ਹਾਂ ਨੂੰ ਮਿਲੂਗੀ ਉਹਨਾਂ ਨੂੰ ਮੈਂ ਮੁਬਾਰਕ ਵੀ ਦਿੰਦਾ, ਵਧਾਈ ਦਿੰਦਾ।
ਸਰ, ਹੜ੍ਹਾਂ ਦੀ ਗੱਲ ਕਰਦੇ, ਪੰਜਾਬ ਸਰਕਾਰ ਨੇ ਕਾਫੀ ਸੈਸ਼ਨ ਬੁਲਾਇਆ ਗਿਆ ਹੈ ਹੜ੍ਹਾਂ ਨੂੰ ਲੈ ਕੇ, ਸੈਂਟਰ ਦੇ ਲੋਕਾਂ ਦੇ ਰਾਹਤ ਫੰਡ ਤੇ ਉਸ ਤੋਂ ਲੈ ਕੇ ਸਿਆਸਤ ਚੱਲ ਰਹੀ ਹੈ।
ਮੈਂ ਕੱਲ ਸੁਣ ਰਿਹਾ ਸੀ ਆਪਣੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ Bhagwant Mann ਸਾਹਿਬ ਨੂੰ ਵੀ ਉਹ ਬਾਰ-ਬਾਰ ਇਹ ਗੱਲ ਕਹਿ ਰਹੇ ਸੀ ਬਈ ਸੁਣ ਲਓ, ਉਹ ਬਾਰ-ਬਾਰ ਇਹ ਗੱਲ ਕਹਿ ਰਹੇ ਸੀ ਬਈ ਪ੍ਰਾਈਮ ਮਿਨਿਸਟਰ ਸਾਹਿਬ ਤੋਂ ਮੈਂ ਟਾਈਮ ਮੰਗਿਆ ਏ।
ਈਮੇਲ ਕੀਤੀ ਆ, ਮੈਂ ਬਾਰ-ਬਾਰ ਪ੍ਰਧਾਨ ਮੰਤਰੀ ਜੀ ਤੋਂ ਟਾਈਮ ਮੰਗ ਰਿਹਾ। ਮੈਂ Bhagwant Mann ਸਾਹਿਬ ਨੂੰ ਕਹਿਣਾ ਚਾਹੁੰਦਾ, ਥੋੜਾ ਜਿਹਾ ਇਹੋ ਜਿਹੀਆਂ ਗੱਲਾਂ ਜਿਹੜੀਆਂ ਸਿਰ ਪੈਰ ਨਾ ਹੋਣ, ਨਾ ਕਰਿਆ ਕਰੋ। ਉਹ ਵੀ ਤੁਸੀਂ ਹਾਊਸ 'ਚ, ਉਹ ਵੀ ਤੁਸੀਂ ਵਿਧਾਨ ਸਭਾ 'ਚ ਖੜ ਕੇ। ਮੈਂ ਕਹਿਣਾ ਚਾਹੁੰਦਾ, ਜਦੋਂ ਤੁਸੀਂ ਟਾਈਮ ਮੰਗਿਆ ਪ੍ਰਾਈਮ ਮਿਨਿਸਟਰ ਸਾਹਿਬ ਤੋਂ, ਪੀਐਮਓ ਨੇ ਤੁਹਾਨੂੰ ਇਹ ਗੱਲ ਉਦੋਂ ਹੀ ਇਹ ਗੱਲ ਕਹੀ ਬਈ ਭਾਈ ਜਿਹੜਾ ਫਲੱਡ ਦਾ ਜਾਇਜ਼ਾ ਲੈਣ ਆਈਆਂ ਸੀ, ਜਿਨ੍ਹਾਂ ਨੇ ਟੀਮਾਂ ਨੇ ਆ ਕੇ, ਚਾਹੇ ਉਹ ਹੋਮ ਮਿਨਿਸਟਰੀ ਦੇ ਵੱਲੋਂ ਹੋਵੇ, ਚਾਹੇ ਫਾਈਨਾਂਸ ਮਿਨਿਸਟਰੀ ਵੱਲੋਂ ਹੋਵੇ, ਚਾਹੇ ਉਹ ਪਾਵਰ ਮਿਨਿਸਟਰੀ ਵੱਲੋਂ ਹੋਵੇ, ਚਾਹੇ ਉਹ ਐਗਰੀਕਲਚਰ ਮਿਨਿਸਟਰੀ ਵੱਲੋਂ ਹੋਵੇ, ਚਾਹੇ ਉਹ ਸਾਡਾ ਜਿਹੜਾ ਮਿਨਿਸਟਰੀ ਹੈ ਜਲ ਸ਼ਕਤੀ ਵੱਲੋਂ ਹੋਵੇ, ਉਹ ਸਾਰੀਆਂ ਦੋ ਟੀਮਾਂ ਉਰੇ ਆਈਆਂ ਸੀ। ਤੇ ਉਹ ਟੀਮਾਂ ਭੇਜੀਆਂ ਕਿਹਦੇ ਵੱਲੋਂ ਗਈਆਂ ਸੀ? ਹੋਮ ਮਿਨਿਸਟਰੀ ਵੱਲੋਂ, ਹੋਮ ਦੀ ਟੀਮ ਵੱਲੋਂ। ਤੇ ਪ੍ਰਾਈਮ ਮਿਨਿਸਟਰ ਦੇ ਪੀਐਮਓ ਨੇ ਇਹ ਬੜੇ ਇੱਕ ਵਾਰ ਨਹੀਂ, ਜਿੰਨੀ ਵਾਰ ਇਹਨਾਂ ਨੇ ਕਿਹਾ ਵੀ ਪਹਿਲਾਂ ਟਾਈਮ ਤੁਸੀਂ ਹੋਮ ਮਿਨਿਸਟਰ ਸਾਹਿਬ ਤੋਂ, ਅਮਿਤ ਸ਼ਾਹ ਜੀ ਤੋਂ ਲਓ। ਪਹਿਲਾਂ ਤੁਸੀਂ ਪੀਐਮਓ ਨੇ ਕਿਹਾ ਵੀ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਨੂੰ ਮਿਲੋ। ਤੇ ਹੁਣ ਜਿਨ੍ਹਾਂ ਨੇ ਟੀਮਾਂ ਭੇਜੀਆਂ, ਜਿਨ੍ਹਾਂ ਨੇ ਅਸੈਸਮੈਂਟ ਕੀਤੀ, ਉਹ ਸਾਰਾ ਕੁਝ ਤਾਂ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਦੀ ਟੀਮ ਮਹਿਕਮੇ ਨੇ ਕੀਤਾ। ਤੇ ਜਦੋਂ ਪੀਐਮਓ ਇਹ ਕਹਿ ਰਿਹਾ ਵੀ ਤੁਸੀਂ ਹੋਮ ਮਿਨਿਸਟਰ ਨੂੰ ਮਿਲੋ, ਤੇ ਤੁਹਾਡੇ 'ਚ ਕਿੱਡੀ ਕੁ ਬੜੀ ਆਕੜ ਆ ਜੀ ਪੰਜਾਬ ਦੇ ਖਾਤਰ। ਤੁਸੀਂ ਕੀ ਸਮਝਦੇ ਹੋ ਵੀ ਮੈਂ ਹੋਮ ਮਿਨਿਸਟਰ ਨੂੰ ਮਿਲਣਾ ਹੀ ਨਹੀਂ? ਪ੍ਰਾਈਮ ਮਿਨਿਸਟਰ ਕੋਲ ਤਾਂ ਰਿਪੋਰਟ ਹੋਮ ਮਿਨਿਸਟਰ ਦੀ ਹੋ ਜਾਊਗੀ ਨਾ, ਹੋਮ ਮਿਨਿਸਟਰ ਹੀ ਦੱਸਣਗੇ ਨਾ। ਜਦੋਂ ਹੋਮ ਮਿਨਿਸਟਰ ਦਾ ਜਿਹੜਾ ਫਲੱਡ ਦਾ ਕੰਮ ਆ, ਰਿਲੀਫ ਦਾ ਕੰਮ ਆ, ਜਾਂ ਜਿਹੜਾ ਕੰਪਨਸੇਸ਼ਨ ਦੇਣਾ ਏ, ਉਹ ਹੋਮ ਮਿਨਿਸਟਰੀ ਵੱਲੋਂ ਟੀਮ ਗਈ ਆ, ਤੇ ਤੁਸੀਂ ਕਿਉਂ ਨਹੀਂ ਮਿਲਦੇ ਹੋਮ ਮਿਨਿਸਟਰ ਨੂੰ ਜਾ ਕੇ? ਜਾਂ ਕਿਸ ਚੀਜ਼ ਦਾ ਡਰ ਆ ਤੁਹਾਨੂੰ ਹੋਮ ਮਿਨਿਸਟਰ ਨਾਲ ਮਿਲਣਾ? ਕਿਸ ਚੀਜ਼ ਦੀ ਘਬਰਾਹਟ ਆ ਤੁਹਾਨੂੰ ਕਿਸ ਗੱਲ ਦੀ ਵੀ ਤੁਹਾਨੂੰ ਨਾਲ ਹਿਸਾਬ ਨਾਲ ਲੈ ਲੈਣ ਉਹ ਵੀ 12,000 ਕਰੋੜ ਰੁਪਈਆ ਕਿੱਥੇ ਗਿਆ ਏ, ਬਾਕੀ ਪੈਸਾ ਤੁਸੀਂ ਕਿੱਥੇ ਸੈਂਟਰ ਦਾ ਖੁਰਦ-ਬੁਰਦ ਕੀਤਾ? ਪਰ ਮੈਂ ਕਿ ਫਿਰ ਬੇਨਤੀ ਕਰਨਾ ਚਾਹੁੰਦਾ, ਇਹ 'ਚ ਸਿਆਸਤ ਨਾ ਕਰਦੇ ਹੋਏ, ਮੁੱਖ ਮੰਤਰੀ ਸਾਹਿਬ, ਤੁਹਾਨੂੰ ਜਲਦੀ ਤੋਂ ਜਲਦੀ ਜਿਹੜਾ ਟਾਈਮ ਆ ਉਹ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਤੋਂ ਲੈਣਾ ਚਾਹੀਦਾ, ਜੋ ਤੁਹਾਨੂੰ ਕਿਹਾ ਗਿਆ। ਇਸ ਕਰਕੇ ਪੋਲੀਟੀਕਲ ਇਸ ਤੇ ਗੱਲ ਨਾ ਬਣਾਓ, ਉਹਨਾਂ ਨਾਲ ਗੱਲ ਕਰੋ ਜਾ ਕੇ। ਅਗਲੀ ਗੱਲ ਫਿਰ ਜਿਹੜੀ ਉਹ ਪ੍ਰਧਾਨ ਮੰਤਰੀ ਨਾਲ ਕਰਿਓ।
ਪ੍ਰਤਾਪ ਸਿੰਘ ਬਾਜਵਾ ਕਹਿੰਦੇ ਮੁੱਖ ਮੰਤਰੀ Bhagwant Mann ਪੀਐਮ ਆਫਿਸ ਜਾਂ ਪੀਐਮ ਹਾਊਸ ਨੂੰ ਧਰਨਾ ਦੇਣ, ਕਾਂਗਰਸ ਸਾਥ ਦੇਵੇਗੀ।
ਦੇਖੋ ਯਾਰ, ਉਹ ਧਰਨਾ ਲਾਉਣ, ਕੀ ਕਰਨ, ਉਹਨਾਂ ਦੀ ਮਰਜ਼ੀ ਆ। ਕਾਂਗਰਸ ਕੀ ਕਰਦੀ ਆ ਨਾ ਕਰਦੀ, ਉਹਨਾਂ ਦੀ ਮਰਜ਼ੀ ਆ। ਅਸੀਂ ਜੋ ਮੈਂ ਤੁਹਾਨੂੰ ਗੱਲ ਕਹਿ ਰਿਹਾ ਵੀ ਪ੍ਰਾਈਮ ਮਿਨਿਸਟਰ ਆਫਿਸ ਨੇ ਕਲੀਅਰ ਕੀਤੀ ਹੈ ਇਹ ਗੱਲ, ਮੇਰੀ ਆਪ ਦੀ ਗੱਲ ਹੋਈ ਆ ਵੀ ਇਹ ਅਸੀਂ ਪੀਐਮਓ ਨੇ ਬੇਨਤੀ ਕੀਤੀ ਹੈ ਚੀਫ ਮਿਨਿਸਟਰ ਸਾਹਿਬ ਦੇ ਆਫਿਸ ਨੂੰ ਵੀ ਤੁਸੀਂ ਭਾਈ ਜਿਹੜਾ ਰਿਪੋਰਟ ਆ, ਜਿਨ੍ਹਾਂ ਨੇ ਸਾਰਾ ਕੁਝ ਕਰਨਾ ਹੈ, ਉਹ ਹੋਮ ਮਿਨਿਸਟਰੀ ਨੇ ਕਰਨਾ ਹੈ, ਤੇ ਹੋਮ ਮਿਨਿਸਟਰੀ ਨੂੰ ਜਾ ਕੇ ਮਿਲੋ। ਅਗਲੀ ਗੱਲ ਫੇਰ ਕਰਾਂਗੇ ਜਦੋਂ ਸਾਰੀ ਰਿਪੋਰਟ ਉਹਨਾਂ ਕੋਲ ਤਿਆਰ ਪਈ ਹੈ ਹੋਮ ਮਿਨਿਸਟਰੀ ਕੋਲ। ਤੇ ਉਹਨਾਂ ਨੇ ਰਿਲੀਫ ਵਰਕ ਤੇ ਜਿਹੜਾ ਵੀ ਆਪਣਾ ਫੰਡ ਆਉਂਦਾ ਏ, ਉਹ ਹੋਮ ਮਿਨਿਸਟਰੀ ਥਰੂ ਆਉਂਦਾ ਏ। ਤੇ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇਹ ਤੇ ਸਿਆਸਤ ਕਿਉਂ ਕਰਦੇ ਹੋ। ਮੈਨੂੰ ਜਵਾਬ ਦਿਓ ਇਸ ਗੱਲ ਦਾ ਵੀ ਜਾਂ ਤਾਂ ਤੁਹਾਨੂੰ ਇਹ ਗੱਲ ਨਹੀਂ ਕਹੀ ਗਈ, ਜਾਂ ਤੁਸੀਂ ਇਹ ਦੱਸੋ ਤੁਸੀਂ ਹੋਮ ਮਿਨਿਸਟਰ ਸਾਹਿਬ ਨੂੰ ਮਿਲਣਾ ਕਿਉਂ ਨਹੀਂ ਚਾਹੁੰਦੇ? ਕੀ ਤੁਸੀਂ ਪੰਜਾਬ ਦਾ ਜਾਣ ਬੁੱਝ ਕੇ ਸਿਰਫ ਪੋਲਿਟਿਕਸ ਕਰਨਾ ਚਾਹੁੰਦੇ ਹੋ, ਅੱਗ ਲਾਉਣਾ ਚਾਹੁੰਦੇ ਹੋ ਪੰਜਾਬ 'ਚ? ਤੁਸੀਂ ਤੇ ਚੰਨੀ ਜਦੋਂ ਵੀ ਪ੍ਰਾਈਮ ਮਿਨਿਸਟਰ ਸਾਹਿਬ ਦੀ ਗੱਲ ਆਈ, ਜਦੋਂ ਕਿ ਪ੍ਰਾਈਮ ਮਿਨਿਸਟਰ ਪੰਜਾਬ ਲਈ ਸਭ ਕੁਝ ਕਰਨ ਨੂੰ ਤਿਆਰ ਨੇ, ਬੜੇ ਬੜੇ ਪ੍ਰੋਜੈਕਟ ਅਸੀਂ ਰੇਲਵੇ ਦੇ ਦੇ ਰਹੇ ਹਾਂ, ਹੋਰ ਸਭ ਕੁਝ ਕਰਨ ਨੂੰ ਤਿਆਰ ਆ। ਉਰੇ ਆ ਕੇ ਕੱਲੀ ਕੱਲੀ ਚੀਜ਼ ਅਸੈਸ ਕਰਕੇ ਗਏ ਵੀ ਭਾਈ 1600 ਕਰੋੜ ਰੁਪਈਆ ਪਹਿਲਾਂ ਬਾਕੀ ਸਕੀਮਾਂ 'ਚ ਜਿਹੜਾ ਸਾਰਾ ਪੈਸਾ ਆਊਗਾ, ਪਰ ਉਹ ਜੇ ਤੁਸੀਂ ਜਾਓਗੇ ਦਿੱਲੀ ਹੋਮ ਮਿਨਿਸਟਰ ਸਾਹਿਬ ਕੋਲ ਤਦੀ ਹੋਊਗਾ ਕਿ ਹਵਾ 'ਚ ਹੋਊਗਾ।
ਬਿੱਟੂ ਜੀ, ਜਦੋਂ ਮੋਦੀ ਸਾਹਿਬ ਪੰਜਾਬ ਆਉਂਦੇ ਨੇ, ਉਸ ਵੇਲੇ ਜਦੋਂ 1600 ਕਰੋੜ ਦਾ ਐਲਾਨ ਕੀਤਾ, ਉਸ ਤੋਂ ਬਾਅਦ ਰਾਜਾ ਵੜਿੰਗ ਨੇ ਇਹ ਗੱਲ ਕਹੀ ਕਿ 1600 ਕਰੋੜ ਬਹੁਤ ਘੱਟ ਹੈ ਪੰਜਾਬ ਲਈ, ਇਸ ਤੋਂ ਵੱਧ ਅਮਾਉਂਟ ਅਨਾਉਂਸ ਕਰਨੀ ਚਾਹੀਦੀ ਸੀ ਕਿ ਉਹ ਪ੍ਰਾਈਮ ਮਿਨਿਸਟਰ ਹੈ।
ਚਲੋ ਉਹ ਤਾਂ ਉਹਨਾਂ ਦਾ ਬਿਆਨ ਆ, ਉਹ ਜੋ ਮਰਜ਼ੀ ਕਹਿ ਸਕਦੇ, ਆਪਾਂ ਥੋੜ੍ਹੀ ਰੋਕ ਸਕਦੇ ਹਾਂ ਕਿਸੇ ਨੂੰ।
ਸਰ, ਕਾਫੀ ਤੁਸੀਂ ਰੀਸੈਂਟਲੀ ਰੇਲਸ ਦੀ ਕਾਫੀ ਐਲਾਨ ਕੀਤਾ ਹੈਗਾ ਤੇ ਕਾਫੀ ਪ੍ਰੋਜੈਕਟ, ਤੁਹਾਨੂੰ ਲੱਗਦਾ ਹੈ ਕਿ ਹੋਰ ਵੀ ਆਉਂਦੇ ਨੇ ਪ੍ਰੋਜੈਕਟ ਅੱਗੇ ਆਉਂਦੇ ਜਾਣਗੇ?
ਬਹੁਤ ਵੱਡੇ ਪ੍ਰੋਜੈਕਟ ਅਸੀਂ ਆਉਣ ਵਾਲੇ ਦਿਨਾਂ 'ਚ, ਸਭ ਤੋਂ ਪਹਿਲਾਂ ਸਾਡਾ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਰੇਲਵੇ ਸਟੇਸ਼ਨ ਆ, ਉਹ ਤਕਰੀਬਨ 500 ਕਰੋੜ ਦਾ ਆਏਗਾ। ਫਿਰ ਇਸੇ ਤਰੀਕੇ ਨਾਲ ਜਲੰਧਰ ਕੈਂਟ ਦਾ ਤਾਂ ਤਿਆਰ ਹੋ ਗਿਆ, ਜਲੰਧਰ ਸਿਟੀ ਦਾ ਸਟੇਸ਼ਨ ਆ, ਬਿਆਸ ਦਾ ਸਟੇਸ਼ਨ ਆ, ਤੇ ਆਉਣ ਵਾਲੇ ਦਿਨਾਂ ਤਖਤ ਸਾਹਿਬ ਨੂੰ ਜੋੜਨਾ ਹੈ, ਉਧਰੋਂ ਫਿਰੋਜ਼ਪੁਰ ਨੂੰ ਪੱਟੀ ਨਾਲ ਜੋੜਨਾ, ਪੱਟੀ ਨੂੰ ਮਤਲਬ ਉਹ ਬਾਰਡਰ ਡਿਸਟ੍ਰਿਕਟਾਂ ਸਾਰੀਆਂ ਉਹ ਜੋੜਨੀਆਂ। ਇਸ ਕਰਕੇ ਇੱਕ 29 ਕਿਲੋਮੀਟਰ ਆ ਤਖਤ ਸਾਹਿਬ ਵਾਲੀ ਜਿਹੜੀ ਲਾਈਨ ਆ ਤਕਰੀਬਨ 29, ਤੇ ਇਸ ਕਰਕੇ ਸਾਰੇ ਜਿਹੜੇ ਆ ਉਹ 25,000 ਕਰੋੜ ਦੇ ਜਿਹੜੇ ਕੰਮ ਨੇ। ਐਸੇ ਤਰੀਕੇ ਨਾਲ 1100 ਕਰੋੜ ਤੋਂ ਉੱਤੇ ਤੇ 30 ਸਟੇਸ਼ਨ ਬਣ ਰਹੇ ਆ। ਰੇਲਵੇ ਦਾ ਤਾਂ ਕੋਈ ਕਮੀ ਨਹੀਂ ਗੀ। ਬਾਕੀ ਹਰ ਮਹਿਕਮੇ ਅਸੀਂ ਤਾਂ ਇਹ ਚਾਹੁੰਦੇ ਆ ਰੱਬ ਉਹ ਦਿਨ ਲਿਆਵੇ। ਇਹ ਕਹਿੰਦੇ ਆ ਨਾ Bhagwant Mann ਕਹਿੰਦਾ ਏ, ਉਹ ਭਾਈ ਤੁਸੀਂ ਜਦੋਂ ਗੱਲ ਹੀ ਤੁਹਾਡਾ ਹੱਕ ਆ, ਮੈਂ ਨਹੀਂ ਕਹਿੰਦਾ ਪੰਜਾਬ ਦਾ ਹੱਕ ਨਹੀਂਗਾ, ਪਰ ਲਿਆਉਣਾ ਕਿੱਥੋਂ ਆ? ਪੈਸਾ ਤਾਂ ਤੁਸੀਂ ਦਿੱਲੀ ਤੋਂ ਹੀ ਮੰਗਦੇ ਹੋ ਨਾ। ਜੇ ਦਿੱਲੀ ਤੋਂ ਮੰਗਦੇ ਹੋ ਤਾਂ ਆਪਾਂ ਉਰੇ ਦਿੱਲੀ ਵਾਲੀ ਸਰਕਾਰ ਲਿਆਉਣੀ ਆ ਬਈ ਸਾਨੂੰ ਉਸੇ ਸਰਕਾਰ ਡਬਲ ਇੰਜਨ ਉਰੇ ਚੱਲੇ, ਨਾ ਸਾਨੂੰ ਕਿਸੇ ਵੱਲ ਦੇਖਣਾ ਪਵੇ, ਨਾ ਸਾਨੂੰ ਕਿਸੇ ਵੱਲ ਝਾਕਣਾ ਪਵੇ, ਨਾ ਪੋਲਿਟਿਕਸ ਕਰਨੀ ਪਵੇ ਵੀ ਅੱਧਾ ਦਿਨ ਉਰੇ ਮੁੱਖ ਮੰਤਰੀ ਸਾਹਿਬ ਜਾਂ ਦੂਜੀਆਂ ਪਾਰਟੀਆਂ ਆਪਣਾ ਸਿਰਫ ਡਰਾਮਾ ਕਰਨ। ਅਸੀਂ ਚਾਹੁੰਦੇ ਹਾਂ ਜਿਵੇਂ ਬਾਕੀ ਸਟੇਟਾਂ ਦੀ ਤਰੱਕੀ ਹੋ ਰਹੀ ਆ, ਜਿਵੇਂ ਬਾਕੀ ਸਟੇਟਾਂ 'ਚ ਬੀਜੇਪੀ ਦੀ ਸਰਕਾਰ ਆ, ਪੰਜਾਬ 'ਚ ਸਰਕਾਰ ਬਣੇ ਤੇ ਉਰੇ ਕਿਸੇ ਚੀਜ਼ ਦਾ ਨਾ ਡੈਮਾਂ ਦਾ। ਹੁਣ ਇਹ ਗੱਲ ਮਾਰਦਾ ਏ, ਕਦੇ ਤੁਸੀਂ ਐਸਾ ਦੇਖਿਆ ਏ? ਆ ਰੇਲਵੇ ਦੇ ਫਾਟਕ ਨੇ, ਮੈਂ ਹੁਣੀ ਇੱਕ ਜਗ੍ਹਾ ਦੇਖ ਰਿਹਾ ਸੀ ਟ੍ਰੇਨ 'ਚ ਆਉਂਦਾ ਆਉਂਦਾ, ਇੱਕ ਹੋਰ ਜਗ੍ਹਾ ਕੰਮ ਕਰ ਰਿਹਾ ਸੀ ਸਾਡਾ ਨੌਜਵਾਨ। ਮੈਂ ਕਿਹਾ ਇਹ ਕੀ ਕਰ ਰਹੇ ਆ? ਕਹਿੰਦੇ ਜੀ ਇਹ ਆਇਲਿੰਗ ਕਰ ਰਹੇ ਆ। ਆਇਲਿੰਗ ਕਿਸ ਲਈ ਕਰ ਲਿਆ? ਜਦੋਂ ਤੁਹਾਨੂੰ ਪਤਾ ਲਾਈਨਾਂ ਟਰੈਕ ਬਦਲਦੀ ਆ ਟ੍ਰੇਨ, 4-5 ਟਰੈਕ ਨੇ, ਇਧਰੋਂ ਇੱਧਰ ਜਾਣਾ ਇਧਰੋਂ, ਤੇ ਆਇਲਿੰਗ ਕਰਦਾ ਵੀ ਟਰੈਕ ਦੇ ਵਿੱਚ ਕੋਈ ਕਿਤੇ ਥੋੜੀ ਜਿਹੀ ਵੀ ਰੁਕਾਵਟ ਜਾਂ ਜ਼ੋਰ ਨਾ ਲੱਗੇ ਜਦੋਂ ਮਸ਼ੀਨਰੀ ਕੰਮ ਕਰਦੀ ਆ, ਆਇਲਿੰਗ ਹੁੰਦੀ ਆ। ਤੇ ਇਹਨਾਂ ਦਾ ਕੀ ਹਾਲ ਸੀ? ਪਹਿਲੀ ਗੱਲ ਤਾਂ ਉੱਥੇ ਆਟੋਮੈਟਿਕ ਸਿਸਟਮ ਹੋਣਾ ਚਾਹੀਦਾ। ਅੱਜ ਕਿਹੜੇ ਜ਼ਮਾਨੇ 'ਚ ਫਿਰਦੇ ਹਾਂ ਆਪਾਂ? ਰਣਜੀਤ ਸਾਗਰ ਡੈਮ ਤੇ ਮੁੜ ਕੇ ਜਦੋਂ ਉਹ ਡੈਮ ਖੁੱਲੇ ਹੀ ਨਹੀਂ, ਕਈ ਦਿਨ ਇਹਨਾਂ ਨੇ ਕੋਸ਼ਿਸ਼ਾਂ ਕੀਤੀਆਂ, ਬੰਦਾ ਉੱਥੇ ਜਾਣ ਨੂੰ ਤਿਆਰ ਨਹੀਂ ਸੀ ਕਿਉਂਕਿ ਬੰਦਾ ਖਤਰਾ ਬਹੁਤ ਸੀ ਪਾਣੀ ਦਾ। ਅਖੀਰ ਇੱਕ ਬੰਦੇ ਨੇ ਹਾਮੀ ਭਰੀ ਵੀ ਮੈਂ ਜਾਣਾ, ਉਹਨੇ ਜਾ ਕੇ ਉਹਦੀ ਜਾਨ ਚਲੀ ਗਈ, ਪਰ ਉਹਨੇ ਜਦੋਂ ਗੇਟ ਖੋਲ੍ਹਣ ਦੀ ਕੀਤੀ, ਗੇਟ ਖੁੱਲੇ ਨਹੀਂ, ਅਖੀਰ ਉਹਨਾਂ ਨੂੰ ਗੇਟ ਉਹ ਤੋੜਨੇ ਪਏ।
ਉਹ ਗੇਟ ਰੁੜ ਕੇ ਦੀਨਾ ਨਗਰ ਥੱਲੇ ਉਹ ਫਿਰਦੇ ਸੀ, ਤੇ ਜੇ ਉਹ ਪਾਣੀ ਪਹਿਲਾਂ ਨਿਕਲਿਆ ਹੁੰਦਾ ਤੇ ਕਾਹਨੂੰ ਆ ਤਕਲੀਫ ਆਉਂਦੀ? ਇਸ ਕਰਕੇ ਜੋ ਕੁਛ
ਇਹਨਾਂ ਨੇ ਤਾਂ ਕੁਝ ਆਪਣੇ ਅਫਸਰ ਵੀ ਸਸਪੈਂਡ ਕੀਤੇ ਨੇ ਉਸ ਮਾਮਲੇ ਵਿੱਚ ਲੈ ਕੇ।
ਯਾਰ ਗਰੀਬ, ਕੱਲ ਕੀ ਕਹਿੰਦਾ ਸੀ Bhagwant Mann ਬੋਲਦਾ ਹੋਇਆ, ਜਦੋਂ ਕਾਂਗਰਸ ਪਾਰਟੀ ਜਾਂ ਆਪੋਜੀਸ਼ਨ ਕਹਿ ਰਹੀ ਸੀ ਵੀ ਤੁਸੀਂ ਆਪਣਾ ਸੈਕਟਰੀ ਨੂੰ ਸਸਪੈਂਡ ਕਰੋ, ਜਾਂ ਉਹ ਕਹਿੰਦਾ ਸੀ ਕਿਉਂ ਜੀ, ਕਿਉਂ ਆਫੀਸਰਾਂ ਦੇ ਉੱਤੇ ਇਹ ਗੱਲ ਸਿੱਟ ਰਹੇ ਹੋ, ਤੇ ਫਿਰ ਇਹ ਆਫੀਸਰ ਕਿਉਂ ਛੋਟੇ ਸਸਪੈਂਡ ਕੀਤੇ ਬਈ? ਕਿਸੇ ਗੱਲ ਤੇ ਤਾਂ ਖੜਿਆ ਕਰੋ। ਜਦੋਂ ਤੁਸੀਂ ਗੱਲ ਕੋਈ ਦੂਜਾ ਕਰਦਾ ਤਾਂ ਤੁਸੀਂ ਕਹਿੰਦੇ ਹੋ ਅਸੀਂ ਆਫੀਸਰ ਤੇ ਕਿਉਂ ਆਈਏ ਗੱਲ, ਤੇ ਫਿਰ ਤੁਸੀਂ ਇਹ ਰਣਜੀਤ ਸਾਗਰ ਦੇ ਡੈਮ ਤੇ ਆਫੀਸਰ ਕਿਉਂ ਸਸਪੈਂਡ ਕੀਤੇ? ਮੰਤਰੀ ਜ਼ਿੰਮੇਵਾਰੀ ਲਵੇ ਵੀ ਇਹ ਜਿਹੜੇ 2000 ਪਿੰਡ ਅਸੀਂ ਰੋੜੇ ਆ, ਜੋ ਅਸੀਂ 4 ਲੱਖ ਏਕੜ ਜ਼ਮੀਨ ਤਬਾਹ ਕੀਤੀ ਆ, ਉਹ ਸਿਰਫ ਤੇ ਸੋਇਲ ਜੇ ਜ਼ਿੰਮੇਦਾਰ ਆ, ਉਹਦਾ ਗੋਇਲ ਜ਼ਿੰਮੇਵਾਰ ਆ, ਵਾਟਰ ਰਿਸੋਰਸਿਸ ਮਿਨਿਸਟਰ ਜ਼ਿੰਮੇਦਾਰ ਆ, ਉਹਦਾ ਅਸਤੀਫਾ ਦੇਣਾ ਚਾਹੀਦਾ।
ਸਰ, ਪੰਜਾਬ ਸਰਕਾਰ ਨੇ ਅਗਲੇ ਫਾਈਨੈਂਸ ਸੈਸ਼ਨ ਜਿਹੜਾ ਅਗਲਾ ਵਿੱਤ ਸਤਰ ਤੋਂ ਮਹਿਲਾਵਾਂ ਨੂੰ ਜਿਹੜੇ ਵਾਧਾ
ਉਹ ਛੱਡ ਯਾਰ, ਪੰਜਾਬ ਸਰਕਾਰ ਕੋਲ ਕੀ ਆ? ਮਹਿਲਾ ਮਾਨੋ ਇਹ ਕੀ ਕਰ ਸਕਦੇ ਆ?
ਲੱਗਦਾ ਨਹੀਂ ਹਰਿਆਣਾ ਤੋਂ ਬਾਅਦ।
ਕੋਈ ਮਹਿਲਾ ਨੇ ਲੈਣਾ ਨਹੀਂਗਾ। ਹੁਣ 4 ਸਾਲ ਤੁਸੀਂ ਉਹ ਮਾਵਾਂ ਭੈਣਾਂ ਨੂੰ ਝੂਠ ਬੋਲ ਕੇ ਲਾਰੇ ਲਾ ਕੇ ਤੁਹਾਡੇ 1000 ਰੁਪਏ ਪਿੱਛੇ ਲੱਗੀਆਂ ਹੋਈਆਂ ਮਾਵਾਂ ਭੈਣਾਂ ਜਿਉਂਦੀਆਂ ਏ। ਇਸ ਕਰਕੇ ਬਿਲਕੁਲ ਝੂਠ ਬੋਲਿਆ। ਹੁਣ ਤੁਸੀਂ ਇਹ ਠੱਗ ਦਾ ਕਰੋਗੇ ਕੀ? ਇਸ ਸਰਕਾਰ ਦਾ, ਬੇਈਮਾਨ ਸਰਕਾਰ ਦਾ ਕਰੋਗੇ ਕੀ? ਜਦੋਂ ਦੇਖਿਆ ਵੀ ਗੱਲ ਨੂੰ ਕਿਵੇਂ ਪਾਸੇ ਉਧਰ GST announce ਹੋ ਗਈ, ਤੁਸੀਂ ਗੱਲ ਕਰੋ ਵੀ ਫਾਇਦਾ ਕਿੰਨਾ ਹੋਇਆ ਦੀਵਾਲੀ ਦੁਸਹਿਰੇ ਨੂੰ, ਫਾਇਦਾ ਕਿੰਨਾ ਹੋਊਗਾ?
ਹਾਂਜੀ।
ਪ੍ਰਧਾਨ ਮੰਤਰੀ ਨੇ ਜਿਹੜੇ 2 GST ਦੀ ਸਲੈਬ ਕੀਤੀ ਆ, ਉਹ ਹੁੰਦਾ ਫਾਇਦਾ। ਅੱਜ ਲੱਖਾਂ ਰੁਪਈਆ ਹਰੇਕ ਦੇ ਘਰੇ, ਕਿਸੇ ਨੇ ਗੱਡੀ, car, scooter, washing machine, TV, ਕੋਈ ਵੀ ਚੀਜ਼ ਲੈਣੀ ਆ। ਰਸੋਈ ਦੀ ਗੱਲ ਕਰਾਂ, ਤੁਹਾਡੇ ਘਰੇ ਵੀ 200 ਤੋਂ 300 ਦਾ ਰੋਜ਼ ਦਾ ਫਾਇਦਾ ਕੱਲੀ ਰਸੋਈ 'ਚ ਹੋ ਗਿਆ। ਲੈ ਕੇ ਜਾ ਕੇ ਹਿਸਾਬ ਲਗਾ ਲਿਓ ਹੁਣ ਦਾ ਤੇ ਹੁਣ ਦਾ। ਇਹ ਝੂਠ ਬੋਲਣ ਲਈ ਫਿਰ ਵੀ ਉਹਨੂੰ ਕਿਵੇਂ ਕਰੀਏ, ਕਿਵੇਂ ਖਬਰਾਂ ਚਾਹੀਏ? 10 ਲੱਖ ਵਾਲਾ ਸ਼ੋਸ਼ਾ ਛੱਡਤਾ, 10 ਲੱਖ ਦਾ ਕਹਿ ਕੇ ਮੁੜ ਕੇ ਦੇਖਿਆ ਵੀ ਇਹ ਤਾਂ ਆਪਾਂ ਝੂਠ ਬੋਲਿਆ ਏ। ਫਿਰ ਕਹਿੰਦੇ ਜੀ ਹੁਣ ਦਸੰਬਰ 'ਚ ਵਾਪਸ ਲੈ ਕੇ, ਕਹਿੰਦੇ ਦਸੰਬਰ।
ਵਾਪਸ ਲੈ
ਹਰ ਚੀਜ਼ Bhagwant Mann ਖਾਧੀ ਪੀਤੀ 'ਚ ਕਰ ਜਾਂਦਾ ਏ। ਜਦੋਂ 4 ਪੈਗ ਲਾਏ ਹੁੰਦੇ ਆ ਹੋਰ ਗੱਲ ਹੁੰਦੀ ਆ, ਜਦੋਂ 4 ਪੈਗ ਦਾ ਨਸ਼ਾ ਉਤਰ ਜਾਂਦਾ ਫਿਰ ਹੋਰ ਗੱਲ ਹੁੰਦੀ ਆ। ਇਸ ਕਰਕੇ Bhagwant Mann, ਇੱਕ ਗੱਲ ਮੈਂ ਕਹਿਣਾ, ਕੋਈ ਵੀ ਗੱਲ ਇਹਦੀ ਸਿਰ ਪੈਰ ਨਹੀਂ ਹੁੰਦਾ। ਕੱਲ ਇਹਨੇ ਇੱਕ ਵੀ ਗੱਲ ਦੱਸੀ ਉੱਥੇ ਵੀ ਮੈਂ ਪੰਜਾਬ ਦਾ ਫਾਇਦਾ ਕਿਵੇਂ ਕਰੂੰਗਾ? ਸਿਰਫ ਸੈਂਟਰ ਸਰਕਾਰ ਇਹ ਜੀ, ਬੀਜੇਪੀ ਇਹ ਜੀ, ਫਲਾਨਾ ਇਹ ਜੀ, ਪ੍ਰਾਈਮ ਮਿਨਿਸਟਰ ਇਹ ਜੀ। ਇਸ ਕਰਕੇ ਪ੍ਰਧਾਨ ਮੰਤਰੀ ਦੀ ਸਰਕਾਰ ਆ ਜਿਹੜੀ, ਉਹ ਪੰਜਾਬ ਲਈ ਬਹੁਤ ਕੁਝ ਕਰਨਾ ਚਾਹੁੰਦੀ ਆ। ਇਹ ਜਾਣ ਕੇ ਇਹ ਭੱਜ ਰਿਹਾ। ਇਸ ਗੱਲ ਦਾ ਮੇਰਾ ਜਵਾਬ ਦੇਵੇ ਵੀ ਇਹ ਅਮਿਤ ਸ਼ਾਹ ਜੀ ਨੂੰ ਕਿਉਂ ਨਹੀਂ ਮਿਲਣ ਜਾਂਦੇ, ਜਿਹੜਾ ਕਿ ਪ੍ਰਧਾਨ ਮੰਤਰੀ ਜੀ ਵੱਲੋਂ ਕਿਹਾ ਗਿਆ। ਇਹ ਜਾਣ ਬੁੱਝ ਕੇ ਸਿਆਸਤ ਕਰਨਾ ਚਾਹੁੰਦੇ ਆ।
ਮੁੱਖ ਮੰਤਰੀ ਨੇ ਪੰਜਾਬ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਦਸਵੰਧ ਕੱਢ ਕੇ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਸੇਵਾ ਕੀਤੀ ਜਾਵੇ।
ਕਿ ਦਸਵੰਧ ਇਹਨੂੰ ਇਹਦੇ ਇਹ ਮਿਹਨਤ ਲੋਕ ਕਮਾਉਂਦੇ, ਇਹਨੂੰ ਪੈਸਾ ਦੇਣ ਨੂੰ, ਇਹ ਕੇਜਰੀਵਾਲ ਦੇ ਇਹ ਜਿਹੜੇ 40 ਚੋਰ ਨੇ, ਇਹਨਾਂ ਨੂੰ ਦੇਣੇ ਆ ਪੈਸੇ। ਇਸ ਕਰਕੇ ਬਿਲਕੁਲ ਇਹਨਾਂ ਨੂੰ ਪੰਜੀ ਨਹੀਂ ਦੇਣੀ ਚਾਹੀਦੀ। ਜੇ ਕੋਈ ਕਿਸੇ ਗਰੀਬ ਦਾ ਘਰ ਅਡਾਪਟ ਕਰਨਾ ਕਿਸੇ ਨੇ, ਉਹ ਜਾ ਕੇ ਆਪ ਕਰੋ। ਇੱਥੋਂ ਫੜ ਫੜ ਧੱਕੇ ਨਾਲ, ਮੈਨੂੰ ਪਤਾ ਇਹ ਕੀ ਹੋ ਰਿਹਾ। ਜਿਹੜੇ ਧੱਕੇ ਨਾਲ ਇੰਡਸਟਰੀਲਿਸਟਾਂ ਨੂੰ ਫੜ ਕੇ 50-50 ਲੱਖ ਰੁਪਈਆ ਉਹਨਾਂ ਤੋਂ ਜਮ੍ਹਾਂ ਕਰਵਾਇਆ ਜਾ ਰਿਹਾ, ਫੋਟੋਆਂ ਖਿਚਾਈਆਂ ਜਾ ਰਹੀ ਆ। ਪਿੱਛੋਂ ਜਿਹੜੇ ਪੁਲਿਸ ਦੇ ਅਫਸਰ ਨੇ, ਜਿਹੜੇ ਆਪਣੇ ਐਨਵਾਇਰਮੈਂਟ ਵਾਲੇ ਨੇ, ਪੋਲਿਊਸ਼ਨ ਵਾਲੇ ਆ, ਉਹ ਜਾ ਰਹੇ ਆ ਫੈਕਟਰੀਆਂ ਵੀ ਬੰਦ ਕਰ ਦਾਂਗੇ, ਤਾਲਾ ਲਾ ਦਾਂਗੇ, ਜਾਓ ਪੰਜਾਬ ਉਹਦੇ ਜਾ ਕੇ ਰੰਗਲੇ ਪੰਜਾਬ ਦੇ ਪੈਸੇ। ਇਹਦੇ ਨਾਲ ਰੰਗਲਾ ਕਿਸੇ ਨੇ ਨਹੀਂ ਹੋਣਾ ਪੰਜਾਬ ਨੇ, ਰੰਗਲਾ ਸਿਰਫ Bhagwant Mann, ਉਹਨਾਂ ਦਾ ਪਰਿਵਾਰ, ਕੇਜਰੀਵਾਲ ਤੇ ਉਹਨਾਂ ਦਾ ਪਰਿਵਾਰ, ਸਿਸੋਦੀਆ ਤੇ ਉਹਨਾਂ ਦਾ ਪਰਿਵਾਰ। ਬਾਕੀ ਜਿਹੜਾ ਉਹ ਵਿਚਾਰਾ ਚੀਕਾਂ ਮਾਰਦਾ ਐਮਐਲਏ ਨਾ, ਇਹਨਾਂ ਦਾ ਫੁੱਫੜ ਜੀ, ਫੁੱਫੜ ਜੀ ਮਾਸੜ ਜੀ ਕੀ ਆ, ਫੁੱਫੜ ਜੀ, ਉਹਨੂੰ ਪੁੱਛ ਲਓ ਅੱਜ ਉਹਦਾ ਹਾਲ ਕੀ ਕੀਤਾ ਹੈ। ਇਸ ਕਰਕੇ ਇਹ ਉਹੋ ਜਿਹੇ ਬੰਦੇ ਨੇ, ਇਹ ਕਹਿੰਦੇ ਸੀ ਕਿਸੇ ਤੇ ਧੱਕਾ ਨਹੀਂ ਕਰਨਾ, ਸਾਡੇ ਤਾਂ ਜੀ ਕੈਮਰੇ ਰੀਲਾਂ ਪਾਉਣ ਵਾਲੇ ਬੰਦੇ ਆ, ਪੈਂਚਰ ਲਾਉਣ ਵਾਲੇ ਆ। ਦੱਸੋ ਮੈਨੂੰ ਇਹ ਦੱਸੋ, ਇਹ ਸੀਐਮ ਗੱਲਾਂ ਕਿਹੜੀਆਂ ਕਰਦਾ? ਇੱਥੇ ਆ ਕੇ ਜਦੋਂ ਲੁਧਿਆਣੇ ਪਤਾ ਨਹੀਂ ਕਿੱਥੇ ਬੋਲਦਾ ਸੀ, ਕਹਿੰਦਾ ਹਨੇਰੇ 'ਚ ਪੈਂਚਰ ਲਾਉਣ ਸਿਖਾਉਂਦਾ ਤੁਹਾਨੂੰ, ਕਹਿੰਦਾ ਪਤਾ ਹਨੇਰੇ 'ਚ ਪੈਂਚਰ ਕਿਵੇਂ ਲੱਗਦਾ? ਦੱਸੋ ਹਨੇਰੇ 'ਚ ਪੈਂਚਰ ਲਾ ਕੇ ਲੋਕਾਂ ਨੇ ਕੀ ਲੈਣਾ ਯਾਰ? ਤੂੰ ਗੱਲ ਕਰ, ਲੋਕਾਂ ਨੂੰ ਸਕੀਮਾਂ ਕੀ ਦਿੰਨਾ, ਲੋਕਾਂ ਨੂੰ ਗੱਲ ਕੀ ਕਰਦਾ? ਇਸ ਕਰਕੇ ਇੱਕੋ ਗੱਲ ਫਿਰ ਆਉਂਦੀ ਆ, ਅਸੀਂ ਤਾਂ ਜੀ ਸਾਰਿਆਂ ਦੇ ਆਮ ਆਦਮੀ ਆ ਗਏ, ਅਸੀਂ ਤੁਸੀਂ ਤਾਂ ਉਹ ਬਣ ਗਏ ਜਿਹੜੇ ਭਾਈ ਸਾਹਿਬ ਪ੍ਰਧਾਨ ਮੰਤਰੀ ਜੀ ਜਿੱਦਣ ਆਏ ਸੀ ਪੰਜਾਬ, ਕੌਣ ਗਿਆ ਸੀ ਇਹਨਾਂ ਦਾ ਗੱਲ ਕਰਨ? ਕੌਣ ਗਿਆ ਸੀ ਉੱਥੇ ਗੱਲ ਕਰਨ? ਕੀਤੀ ਸੀ ਕਿਸੇ ਨੇ ਗੱਲ? ਨਾ ਉੱਥੇ ਇਹਨਾਂ ਦਾ ਫਾਈਨਾਂਸ ਮਿਨਿਸਟਰ ਗਿਆ ਪ੍ਰਧਾਨ ਮੰਤਰੀ ਜੀ ਕੋਲ ਜਿੱਦਣ ਪੰਜਾਬ ਆਏ ਸੀ, ਨਾ ਇਹਨਾਂ ਦਾ ਪ੍ਰਧਾਨ ਅਮਨ ਅਰੋੜਾ ਉਹਨੇ ਗੱਲ ਕੀਤੀ। ਚੱਲ ਇਹ ਤਾਂ ਜਾ ਕੇ ਹਸਪੀਟਲ ਦਾਖਲ ਹੋ ਗਏ ਸੀ, ਇਹ ਤਾਂ ਬਿਮਾਰ ਹੋ ਗਏ ਸੀ, ਕਿਉਂਕਿ ਹੁਣ ਚਲੋ ਮੈਂ ਉਸ ਗੱਲ ਤੇ ਜਦੋਂ ਇਹੀ ਕਹਿ ਤਾ ਵੀ ਬਿਮਾਰੀ ਤਾਂ ਬਿਮਾਰੀ ਕਿਸੇ ਨੂੰ ਵੀ ਹੋ ਸਕਦੀ ਆ, ਪਰ ਤੁਹਾਡੇ ਥੋਂ ਜਾ ਕੇ ਤੁਹਾਡਾ ਫਾਈਨਾਂਸ ਮਿਨਿਸਟਰ ਗੱਲ ਕਰ ਸਕਦਾ ਸੀ, ਤੁਹਾਡਾ ਪ੍ਰਧਾਨ ਕਰ ਸਕਦਾ ਸੀ, ਉਹਨਾਂ ਨੇ ਕਿਉਂ ਨਾ ਕੀਤੀ ਪ੍ਰਧਾਨ ਮੰਤਰੀ ਜੀ ਨਾਲ ਗੱਲ? ਉੱਤੋਂ ਤੁਸੀਂ ਉਹੀ ਚੰਨੀ ਵਾਲੀ ਗੱਲ ਕੀਤੀ, ਜਦੋਂ ਪ੍ਰਾਈਮ ਮਿਨਿਸਟਰ ਉਰੇ ਆਏ ਸੀ ਸਭ ਕੁਝ ਦੇਣ, 20 ਬੰਦੇ ਜਾਣ ਕੇ ਪੁਲਿਸ ਵਾਲੇ ਲਾ ਕੇ ਤੁਸੀਂ ਰੋਕ ਲਿਆ, ਤੇ ਬਾਅਦ ਚ ਆ ਕੇ ਤੁਸੀਂ ਇਸ਼ੂ ਕੀ ਬਣਾਇਆ? ਔਰ ਪ੍ਰਾਈਮ ਮਿਨਿਸਟਰ, ਇਹ ਗੱਲ ਮੈਂ ਮੌਜੂਦ ਸੀ ਉੱਥੇ ਵੀ ਤੁਹਾਨੂੰ ਹਿੰਦੀ ਨਹੀਂ ਆਉਂਦੀ, ਤੁਹਾਨੂੰ ਪੰਜਾਬੀ ਨਹੀਂ ਆਉਂਦੀ। ਪ੍ਰਾਈਮ ਮਿਨਿਸਟਰ ਕਦੇ ਇਹ ਗੱਲ ਕਰ ਤੁਸੀਂ ਸੋਚਦੇ ਹੋ ਕਰ ਦੇਣ? ਦਿਖਾਣ ਕਿੱਥੇ ਆ ਰਿਕਾਰਡਿੰਗ? ਉੱਥੇ ਤਾਂ ਸਾਰਾ ਰਿਕਾਰਡਿੰਗ ਲਾਈਵ ਹੋ ਰਿਹਾ ਸੀ ਪ੍ਰੋਗਰਾਮ, ਜਿਹੜਾ ਵੀਡੀਓ ਇਹਨਾਂ ਨੇ ਵੀ ਤਾਂ ਕੱਢੀਆਂ ਨਾ ਫੋਟੋਆਂ, ਲਾਈਵ ਦਿਖਾਉਣ, ਵੀਡੀਓ ਦਿਖਾਉਣ ਲੈ ਕਿੱਥੇ ਆ ਵੀ ਜਿਹਦੇ ਵਿੱਚ ਪ੍ਰਾਈਮ ਮਿਨਿਸਟਰ ਸਾਹਿਬ ਨੇ ਇਹ ਗੱਲ ਕਹੀ ਆ। ਨਹੀਂ, ਚੁੱਪ ਕਰਕੇ ਬੰਦੇ ਦੇ ਪੁੱਤ ਹੋ ਕੇ ਮਾਫੀ ਮੰਗਣ। ਚਲੋ।
ਧੰਨਵਾਦ ਸਰ, ਧੰਨਵਾਦ।